ਜਿਵੇਂ ਡਾਕਟਰ ਅਮਰਦੀਪ ਹੋਰਾਂ ਦਾ ਜਿਹੜਾ ਜਿੰਨਾ ਕੀਤਾ ਹੋਇਆ ਕੰਮ ਹੈ, ਔਰ ਕਿਉਂਕਿ ਮੈਂ ਅਜੇ ਕਿਤਾਬ ਨਹੀਂ ਦੇਖੀ, ਪਰ ਜਿੰਨਾ ਗਗਨ ਹੋਰਾਂ ਦੱਸਿਆ ਔਰ ਨਰੇਸ਼ ਹੋਰਾਂ ਨੇ ਕਿ ਪਾਕਿਸਤਾਨ ਦੇ ਵਿੱਚ ਜਿਹੜੀ ਸਾਡੀ ਰਿਚ ਹੈਰੀਟੇਜ ਜਿੰਨੀ ਵੀ ਛੁੱਟ ਗਈ ਜਿਹੜੀ, ਤੇ ਉਹਦੇ ਬਾਰੇ ਜਿਹੜਾ, ਕਿਉਂਕਿ ਮੈਂ ਬਹੁਤ ਵਾਰੀ ਮੈਨੂੰ ਪਾਕਿਸਤਾਨ ਜਾਣ ਦਾ ਮੌਕਾ ਮਿਲਿਆ, ਮੈਂ ਬਹੁਤ ਵਾਰੀ ਉੱਥੇ ਪਰਫਾਰਮ ਕੀਤਾ। ਮੇਰਾ ਖਿਆਲ ਹੈ ਕਿ ਮੈਂ ਸ਼ਾਇਦ ਚਾਲੀ ਵਾਰੀ ਉੱਥੇ ਨਾਟਕ ਖੇਡਿਆ, ਰੀਸੈਂਟਲੀ ਹੁਣੇ ਫਰਵਰੀ 'ਚ ਵੀ ਕਰਕੇ ਆਇਆ। ਯਾਨੀ ਤੇ ਮੈਂ ਇਹ ਥਾਵਾਂ ਲੱਭਦਾ ਰਿਹਾ ਉੱਥੇ ਜਾ ਕੇ। ਮੇਰਾ ਖਾਸ ਤੌਰ ਤੇ ਕਿਉਂਕਿ ਰੰਗਮੰਚ ਨਾਲ ਸੰਬੰਧ ਹੈ, ਤੇ ਮੈਂ ਰੰਗਮੰਚ ਵਾਲੀਆਂ ਥਾਵਾਂ ਵੀ ਉਹ ਦਿਆਲ ਸਿੰਘ ਕਾਲਜ ਜਿੱਥੇ ਉੱਨੀ ਸੌ ਤੇਰਾਂ ਚ ਪਹਿਲੀ ਵਾਰੀ ਕੋਈ ਪੰਜਾਬੀ ਨਾਟਕ ਲਿਖਿਆ ਗਿਆ, ਖੇਡਿਆ ਗਿਆ, ਮੈਂ ਉਸ ਸਟੇਜ ਨੂੰ ਹੱਥ ਲਾ ਕੇ ਦੇਖਾਂ, ਉੱਥੇ ਬਹਿ ਕੇ ਵੇਖਾਂ, ਉੱਥੇ ਤੁਰ ਕੇ ਵੇਖਾਂ, ਤੇ ਫਿਰ ਮੈਂ ਉਹ ਲੱਭ ਲਈ ਸਟੇਜ। ਸੋਚੋ ਕਿਹੋ ਜਿਹੇ ਪਲ ਹੋਣਗੇ, ਕਿਹੋ ਜਿਹੇ ਪਲ ਹੋਣਗੇ ਕਿ ਇੱਕ ਭਾਵੁਕ ਕਰ ਦੇਣ ਵਾਲੇ ਪਲ, ਉਹ ਸਾਡੇ ਮਾਣ ਕਰਨ ਵਾਲੇ ਪਲ ਕਿ ਜਦੋਂ ਤੁਸੀਂ ਉਸ ਸਟੇਜ।